ਸਾਡੇ ਵਾਰਡ ਵਿੱਚ ਤਾਂ ਕੋਈ ਮਤਾ ਨਹੀਂ ਪਾ ਪਾਇਆ ਹੋਇਆ ਇਸ 'ਚ, ਕਿਉਂਕਿ ਪਹਿਲਾਂ ਹੀ ਚਾਰ ਸਾਲ ਹੋ ਗਏ। ਸਾਡੇ ਵਾਰਡ ਦੇ ਗਟਰ ਤਾਂ ਢੱਕਣ ਤਾਂ ਲੱਗੇ ਨੇ ਚਾਰ ਸਾਲਾਂ ਤੋਂ, ਗਲੀਆਂ ਕੱਚੀਆਂ ਪਈਆਂ। ਜਿਹੜੀਆਂ ਗਲੀਆਂ ਪਾਸ ਵੀ ਹੋਈਆਂ, ਟੈਂਡਰ ਵੀ ਲੱਗੇ, ਵਰਕਆਊਟ ਵੀ ਕਟੇ, ਉਹ ਹਜੇ ਤੱਕ ਨਹੀਂ ਬਣੀਆਂ।
ਮੀਟਿੰਗ ਤੇ ਹੋ ਗਿਆ, ਕੁਝ ਨਹੀਂ ਹੋ ਰਿਹਾ।
ਨਹੀਂ, ਕਿਆ ਗੱਲਬਾਤ
ਕੋਈ ਗੱਲਬਾਤ ਨਹੀਂ, ਕੋਈ ਡਿਵੈਲਪ ਦਾ ਕੰਮ ਨਹੀਂ, ਕੋਈ ਕੁਝ ਨਹੀਂ ਕਰ ਰਹੇ ਹੈ, ਆਪਸ ਵਿੱਚ ਬਹਿਸੀ ਜਾ ਰਹੇ ਹੈ। ਨਵੇਂ ਕੰਮ ਪਾਸ ਕੀਤੇ ਜਾ ਰਹੇ ਹੈ। ਪੁਰਾਣਾ ਕੰਮ ਮੇਰਾ ਜਿਹੜਾ ਸੀਗਾ, ਉਹ ਵੀ ਕੰਮ ਕਰਕੇ ਅੱਧਾ ਛੱਡਿਆ ਹੋਇਆ। ਬਾਰ-ਬਾਰ ਕੰਪਲੇਂਟ ਕਰਨ ਤੋਂ ਬਾਅਦ ਵੀ, ਬਾਰ-ਬਾਰ ਕੰਪਲੇਂਟ ਕਰਨ ਤੋਂ ਕੋਈ ਕੰਮ ਨਹੀਂ ਹੋ ਰਿਹਾ।
ਉਰੇ ਧੱਕੇ ਨਾਲ ਬੈਠੇ ਆ, ਹਾਰੇ ਵੇ ਐਮਸੀ ਅੰਦਰ ਬੈਠੇ ਆ, ਧੱਕੇ ਦੇ ਕੰਮ ਪਾਸ ਕਰਵਾਏ। ਸਾਨੂੰ ਕਿਆ ਲੋੜ ਹੈ ਕੰਮ ਪਾਸ, ਨਾ ਕੋਈ ਕੰਮ ਹੋ ਰਿਹਾ।
ਨਹੀਂ, ਕੋਈ ਕੰਮ।
ਜਿਹੜਾ ਅੱਜ ਇਹ ਮਤਾ ਏਜੰਡਾ ਲੈ ਕੇ ਆਏ ਆ, ਇਹ ਕੰਮ ਕਦੋਂ ਹੋਣੇ ਆ? ਇੱਕ ਸਾਲ ਰਹਿ ਗਿਆ ਸਾਰੇ ਐਮਸੀ ਦੇ ਇਲੈਕਸ਼ਨਾਂ ਨੂੰ। ਆਪਣੀ ਨਗਰ ਕੌਂਸਲ ਦੀ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਆ। ਉਰੇ ਜਿਹੜੇ ਰੋਡ ਪਾਸ ਵੀ ਹੋਏ ਸੀ, ਉਹ ਗਰਾਊਂਡ ਲੈਵਲ ਤੇ ਬਣੇ ਨਹੀਂ ਹੈ।
ਮੀਟਿੰਗ ਸੀ ਹਾਊਸ ਦੀ, ਤਾਂ ਕਿਹੜੇ ਮਤੇ ਪਾਸ ਹੋਏ ਨੇ? ਤੁਹਾਡੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਨਵੇਂ ਸ਼ੁਰੂ ਹੋਏ ਨੇ?
ਸਾਡੇ ਵਾਰਡ ਵਿੱਚ ਤਾਂ ਕੋਈ ਮਤਾ ਨਹੀਂ ਪਾ ਪਾਇਆ ਹੋਇਆ ਇਸ 'ਚ, ਕਿਉਂਕਿ ਪਹਿਲਾਂ ਹੀ ਚਾਰ ਸਾਲ ਹੋ ਗਏ। ਸਾਡੇ ਵਾਰਡ ਦੇ ਗਟਰ ਤਾਂ ਢੱਕਣ ਤਾਂ ਲੱਗੇ ਨੇ ਚਾਰ ਸਾਲਾਂ ਤੋਂ, ਗਲੀਆਂ ਕੱਚੀਆਂ ਪਈਆਂ। ਜਿਹੜੀਆਂ ਗਲੀਆਂ ਪਾਸ ਵੀ ਹੋਈਆਂ, ਟੈਂਡਰ ਵੀ ਲੱਗੇ, ਵਰਕਆਊਟ ਵੀ ਕਟੇ, ਉਹ ਹਜੇ ਤੱਕ ਨਹੀਂ ਬਣੀਆਂ। ਜਿਹੜਾ ਅੱਜ ਇਹ ਮਤਾ ਏਜੰਡਾ ਲੈ ਕੇ ਆਏ ਆ, ਇਹ ਕੰਮ ਕਦੋਂ ਹੋਣੇ ਆ? ਇੱਕ ਸਾਲ ਰਹਿ ਗਿਆ ਸਾਰੇ ਐਮਸੀ ਦੇ ਇਲੈਕਸ਼ਨਾਂ ਨੂੰ।
ਇਹ ਦੱਸਿਆ ਜਾਂਦਾ ਕਿ ਤੁਸੀਂ ਗਟਰ ਦੇ ਢੱਕਣਾ ਵਾਸਤੇ ਸੀਐਮ ਹਾਊਸ ਨੂੰ ਵੀ, ਜਿਹੜਾ ਸੀਐਮ ਦੇ ਸੀਐਮ ਨੂੰ ਵੀ ਚਿੱਠੀ ਲਿਖੀ ਸੀ, ਉਹਦਾ ਕੀ ਜਵਾਬ ਦਿੱਤਾ ਫਿਰ ਕਮੇਟੀ ਨੇ?
ਸ- ਸ- ਅ, ਇੱਕ ਨਾ ਸੀਐਮ ਹਾਊਸ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ ਡਬਲ ਵਨ ਡਬਲ ਜ਼ੀਰੋ, ਜਿਸ ਵਿੱਚ ਅਸੀਂ ਲਗਾਤਾਰ ਉਹਨਾਂ ਨੂੰ ਆਨਲਾਈਨ ਕੰਪਲੇਂਟਾਂ ਪਾਈਆਂ, ਜਿਨ੍ਹਾਂ ਦਾ ਅੱਜ ਤੱਕ ਕੋਈ ਜਵਾਬ ਨਹੀਂ ਆਇਆ। ਕਦੀ ਉਹ ਲੋਕਲ ਬੋਡੀ ਨੂੰ ਭੇਜ ਦਿੰਦੇ ਨੇ, ਕਦੇ ਹਰਭਜਨ ਸਿੰਘ ਐਸਡੀਓ ਇਹਨੂੰ ਭੇਜ ਦਿੰਦੇ ਨੇ, ਇੱਕ ਰਕੇਸ਼ ਜੇਈ ਆ ਉਹਨਾਂ ਨੂੰ ਭੇਜ ਦਿੰਦੇ, ਲੇਕਿਨ ਅੱਜ ਤੱਕ ਕੋਈ ਨਿਟਵਾ ਨਿਪਟਾਰਾ ਨਹੀਂ ਹੋਇਆ। ਰੋਡ ਕੋਈ ਰੋਡ ਨਹੀਂ ਬਣੇ, ਠੀਕ ਹੈ ਜੀ, ਔਰ ਗਟਰ ਸਾਰੇ ਖੁੱਲੇ ਪਏ ਨੇ ਔਰ ਬੁਰਾ ਹਾਲ ਆ ਵਾ- ਵਾਰਡ ਦਾ।
ਤਾਂ ਅੱਗੇ ਲੱਗਦਾ ਕੋਈ ਸੁਧਾਰ ਹੋ ਜਾਏਗਾ ਨਵੇਂ?
ਸਾਨੂੰ ਨਹੀਂ ਲੱਗਦਾ ਅੱਗੇ ਤੋਂ ਕੋਈ ਕਾਰਵਾਈ ਹੋਏਗੀ।
ਕੀ ਅਪੀਲ ਹੈ ਸਰਕਾਰ ਨੂੰ?
ਸਰਕਾਰ ਨੂੰ ਤਾਂ ਇਹੀ ਅਪੀਲ ਆ ਵੀ ਇਹ- ਇਹਦੀ ਆਪਣੀ ਨਗਰ ਕੌਂਸਲ ਦੀ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਆ। ਉਰੇ ਜਿਹੜੇ ਰੋਡ ਪਾਸ ਵੀ ਹੋਏ ਸੀ, ਉਹ ਗਰਾਊਂਡ ਲੈਵਲ ਤੇ ਬਣੇ ਨਹੀਂ ਹੈ, ਲੇਕਿਨ ਕਾਗਜ਼ਾਂ ਵਿੱਚ ਬਣੇ ਆ। ਉਹਨਾਂ ਦੇ ਪੇਮੈਂਟਾਂ ਵੀ ਲੈ ਗਿਆ ਠੇਕੇਦਾਰ। ਜਿਹੜੀ ਰੋਡ ਬਣਾਈ ਵੀ ਆ, ਉਹ ਵੀ ਅੱਧੀ ਛੱਡ ਕੇ ਚਲ ਗਿਆ ਔਰ ਪੇਮੈਂਟ ਪੂਰੀ ਲੈ ਗਿਆ।
ਲੱਗਦਾ ਘਪਲੇ ਹੋਏ ਵੇ ਇੱਥੇ?
ਬਹੁਤ ਜ਼ਿਆਦਾ ਘਪਲਾ ਹੋਇਆ ਇਸ ਕਮੇਟੀ 'ਚ।
ਮੀਟਿੰਗ ਤੇ ਆਣਾ, ਮੀਟਿੰਗ ਤੇ ਹੋ ਗਿਆ, ਕੁਝ ਨਹੀਂ ਹੋ ਰਿਹਾ।
ਨਹੀਂ, ਕਿਆ ਗੱਲਬਾਤ
ਕੋਈ ਗੱਲਬਾਤ ਨਹੀਂ, ਕੋਈ ਡਿਵੈਲਪ ਦਾ ਕੰਮ ਨਹੀਂ, ਕੋਈ ਕੁਝ ਨਹੀਂ ਕਰ ਰਹੇ ਹੈ, ਆਪਸ ਵਿੱਚ ਬਹਿਸੀ ਜਾ ਰਹੇ ਹੈ।
ਕਿੰਨੇ ਕੁ ਪਾਸ ਹੋਏ ਜੀ ਕ- ਕੰਮ?
ਮੈਨੂੰ ਪਤਾ ਨਹੀਂ ਸੀ ਕੋਈ ਪਾਸ ਹੋਏਗਾ ਨਹੀਂ, ਸਿਰਫ ਬਜਟ ਬਜਟ ਸੈਸ਼ਨ ਜਿਹੜਾ ਉਹ ਪਾਸ ਹੋਇਆ।
ਕਿੰਨੇ ਦਾ, ਕਿੰਨੇ ਦਾ?
ਜਿਹੜਾ ਇਹਨਾਂ ਨੇ ਰੱਖਿਆ ਸੀਗਾ ਬਜਟ ਸੈਸ਼ਨ।
ਅੱਛਾ, ਹੁਣ ਤੁਹਾਡੇ ਪੁਰਾਣੇ ਕੰਮ ਹੋ ਗਏ ਕਿ ਨਹੀਂ?
ਉਹਦੇ 'ਚ ਵੀ ਕਾਫੀ ਕਮੀਆਂ ਹੈ। ਨਹੀਂ, ਪੁਰਾਣੇ ਕੰਮ ਕੋਈ ਨਹੀਂ ਹੋਏ ਮੇਰੇ ਜੀ।
ਪੁਰਾਣੇ ਕੰਮ ਕੋਈ ਨਹੀਂ ਹੋਏ?
ਨਹੀਂ ਜੀ, ਬਿਲਕੁਲ।
ਨਵੇਂ ਮਤੇ ਪਾਏ ਜਾ
ਨਵੇਂ ਕੰਮ ਪਾਸ ਕੀਤੇ ਜਾ ਰਹੇ ਆ। ਪੁਰਾਣਾ ਕੰਮ ਮੇਰਾ ਜਿਹੜਾ ਸੀਗਾ, ਉਹ ਵੀ ਕੰਮ ਕਰਕੇ ਅੱਧਾ ਛੱਡਿਆ ਹੋਇਆ। ਬਾਰ-ਬਾਰ ਕੰਪਲੇਂਟ ਕਰਨ ਤੋਂ ਬਾਅਦ ਵੀ, ਬਾਰ-ਬਾਰ ਕੰਪਲੇਂਟ ਕਰਨ ਤੋਂ ਕੋਈ ਕੰਮ ਨਹੀਂ ਹੋ ਰਿਹਾ।
ਕਿ ਕਿਹੜਾ ਕਿਹੜਾ ਕੰਮ ਤੁਹਾਡਾ ਰਹਿੰਦਾ?
ਮੈਂ ਦਿੰਦਾ ਸਰ, ਦਿਖਾਉਂਦਾ ਤੁਹਾਨੂੰ। ਮੈਂ ਵੀ ਕੰਪਲੇਂਟ ਵੀ ਦਿੱਤੀ ਹੈ ਇਹਨਾਂ ਨੂੰ ਸਾਰਿਆਂ ਨੂੰ।
ਤਾਰੀ, ਤੁਸੀਂ ਬਾਹਰ ਆ ਕੇ ਕੀ ਗੱਲ ਹੋ ਗਈ?
ਉਹ ਬਾਈ ਜੀ, ਉਰੇ ਧੱਕੇ ਨਾਲ ਬੈਠੇ ਆ, ਹਾਰੇ ਵੀ ਐਮਸੀ ਅੰਦਰ ਬੈਠੇ ਆ, ਧੱਕੇ ਦੇ ਕੰਮ ਪਾਸ ਕਰਵਾਏ, ਸਾਨੂੰ ਕਿਆ ਲੋੜ ਕੰਮ ਪਾਸ, ਨਾ ਕੋਈ ਕੰਮ ਹੋ ਰਿਹਾ।
ਨਹੀਂ, ਕੋਈ ਕੰਮ ਤੁਹਾਡਾ ਪੁਰਾਣਾ ਪੂਰਾ ਹੋ ਗਿਆ ਸਾਰਾ?
ਕਿੱਥੇ ਹੋਇਆ? ਮੇਰਾ ਕੰਮ ਸਾਰਾ ਰੁਕਿਆ ਪਿਆ।
ਨਵੇਂ ਪਾਏ ਜਾ ਰਹੇ ਮਤੇ।
ਨਵੇਂ ਅੱਗੇ ਦੇ ਅੱਗੇ ਐਡਵਾਂਸ ਅੱਗੇ ਕ- ਕਰੀ ਜਾਓ, ਪਾਸ ਕਰਾਈ ਜਾਓ ਔਰ ਭੇਜੀ।
ਕਾਫੀ ਬਹਿਸਬਾਜ਼ੀ ਵੀ ਹੋਈ ਤੁਹਾਡੀ ਪ੍ਰਧਾਨ ਦੇ ਨਾਲ, ਕਿਆ ਗੱਲਬਾਤ ਹੋਈ?
ਉਹ ਇਸੀ ਕੰਮ ਦਾ ਵੀ ਧੱਕੇ ਦੇ ਕੰਮ ਪਾਸ ਕਰਾਓ ਜੀ ਇਹ।
ਹੂੰ ਤੁਸੀਂ ਇਤਰਾਜ਼ ਚਲਾਇਆ ਉਸ ਚੀਜ਼ ਨੂੰ।
ਹਾਂ, ਅਸੀਂ ਇਤਰਾਜ਼ 'ਚ ਹਾਂ ਪੂਰੇ।
ਦੱਸੋ ਕਿਹੜੇ ਤੁਹਾਡੇ ਕੰਮ?
ਸਰ, ਮੇਰੇ ਕੋਲ ਮੈਂ ਇਹਨਾਂ ਨੂੰ ਕੰਪਲੇਂਟ ਦਿੱਤੀ, ਮੇਰਾ ਕੰਮ ਚੱਲਿਆ,
ਠੀਕ ਹੈ ਨਾ।
ਹੂੰ
ਮੇਰਾ ਕੰਮ ਚੱਲਿਆ, ਸਟਾਰਟ ਹੋਇਆ ਜੀ ਚੋਣ ਜਾਬਤਾ ਤੋਂ ਬਾਅਦ। ਅਖਬਾਰਾਂ 'ਚ ਵੀ ਖਬਰ ਹੈ ਵੀ ਜਦ ਐਮਪੀ ਵਿਧਾਨ ਸਭਾ ਦੇ ਐਮਪੀ ਦੇ ਇਲੈਕਸ਼ਨ ਹੋਏ ਸੀਗੇ, ਉਹਦੇ ਬਾਅਦ ਮੇਰਾ ਕੰਮ ਸਟਾਰਟ ਹੋਇਆ।
ਹੂੰ
ਕੰਮ ਦਸ ਦਿਨ ਚੱਲਿਆ, ਉਸ ਤੋਂ ਬਾਅਦ ਬੰਦ ਹੋ ਗਿਆ।
ਹੂੰ
ਮੈਂ ਜਦ ਇਹਨਾਂ ਨੂੰ ਕਈ ਵਾਰੀ ਵਰਬਲੀ ਫੋਨ ਕੀਤਾ, ਇਹਨਾਂ ਨੂੰ ਬੁਲਾਇਆ ਕਿ ਹਾਂਜੀ ਤੁਸੀਂ ਆਓ, ਇਹ ਕੰਮ ਕਰੋ, ਠੇਕਿਆਂ ਦੇ ਕਰ ਦੇ ਕਰਦੇ ਕਰਦੇ ਇਹ ਦੋ ਹਜ਼ਾਰ ਤੇਈ ਦਾ ਪਾਸ ਹੋਇਆ ਕੰਮ, ਜਿਹੜਾ ਦੋ ਹਜ਼ਾਰ ਚੌਵੀ ਨੂੰ ਲੱਗਿਆ ਸੀਗਾ, ਉਹ ਵੀ ਲਾਸਟ ਦੇ ਵਿੱਚ ਇਹ ਸਟਾਰਟ ਹੋਣ ਤੋਂ ਪਹਿਲਾਂ ਐਮਪੀ ਦੇ ਇਲੈਕਸ਼ਨ ਤੋਂ ਬਾਅਦ ਉਹ ਉਹ ਵੀ ਬੰਦ ਹੋ ਗਿਆ।
ਹੂੰ
ਔਰ ਉਹਦੀ ਮੈਂ ਸੱਠ ਤੋਂ ਸੱਤਰ ਮੀਟਰ ਹੀ ਕੰਮ ਹੋਇਆ, ਜਿਹਦੇ ਸਤਾਰਾਂ ਪੁਆਇੰਟ ਇੱਕ ਦਾ ਕੰਮ ਸੀਗਾ ਔਰ ਸਤਾਰਾਂ ਪੁਆਇੰਟ ਇੱਕ ਦਾ ਕੰਮ ਉਹਨੂੰ ਨੌਂ ਲੱਖ ਰੁਪਏ ਦੇ ਦਿੱਤਾ ਗਿਆ।
ਹੂੰ
ਉਸ ਤੋਂ ਬਾਅਦ ਮੁੜ ਕੇ ਉਹਨੇ ਕੰਮ ਹੀ ਨਹੀਂ ਸਟਾਰਟ ਕੀਤਾ।
ਹੁਣ ਤੁਸੀਂ ਛੱਡ ਕੇ ਜਾ ਰਹੇ ਹੋ ਮੀਟਿੰਗ?
ਮੈਂ ਮੈਂ ਬਿਲਕੁਲ ਹਾਊਸ ਮੀਟਿੰਗ ਛੱਡ ਕੇ ਜਾ ਰਿਹਾ, ਕਿਉਂਕਿ ਇੱਧਰ ਕਈ ਵਾਰੀ ਇਦਾਂ ਹੋਇਆ ਸੀਗਾ ਵੀ ਇਹ ਜਿਹੜੇ
ਹੂੰ ਫਿਰ ਤੁਸੀਂ ਆਪਣੇ ਵਾਰਡ ਦੇ ਲੋਕਾਂ ਨੂੰ ਕੀ ਕਹੋਗੇ ਕਿ ਆ ਉਹਨਾਂ ਦਾ ਪੁੱਛਣਾ ਤੁਹਾਨੂੰ ਕਿਹੜੇ ਕੰਮ ਪਾਸ ਕਰਾਏ ਆ, ਤੁਸੀਂ ਕੀ ਕਹੋਗੇ ਉਹਨਾਂ ਨੂੰ?
ਜਿਹੜੇ ਕੰਮ ਹੀ ਨਹੀਂ ਹੋ ਰਹੇ ਤਾਂ ਪਾਸ ਕਰੇ, ਜਿਹੜੇ ਪਿਛਲੇ ਸਾਡੇ ਕੰਮ ਨਹੀਂ ਹੋਏ, ਮੈਂ ਕੀ ਦਿਖਾਊਂਗਾ ਲੋਕਾਂ ਨੂੰ, ਕੀ ਕਹੂੰਗਾ ਜਿਹਨੇ ਚੁਣਿਆ?
ਹੂੰ ਹੂੰ
ਜਿਹੜੇ ਦੋ ਹਜ਼ਾਰ ਤੇਈ ਦੇ ਕੰਮ ਨਹੀਂ ਹੁਣ ਤੱਕ ਸਟਾਰਟ ਹੋਏ ਤੇ ਹੁਣ ਜਿਹੜੇ ਅੱਜ ਪਾਸ ਕਰੂੰਗਾ ਉਹ ਤਾਂ ਅਗਲੀ ਟਰਮ ਆਊਗਾ, ਕੋਈ ਹੋਰ ਐਮਸੀ ਬਣਿਆ ਜਾਂ ਮੈਂ ਬਣਿਆ ਜਾਂ ਕੋਈ ਹੋਰ ਬਣਿਆ, ਉਹਨੇ ਲੈਣਾ।
ਹੂੰ ਹੂੰ
ਤੇਰਾਂ ਕਰੋੜ ਤੇਰਾਂ ਸੌ ਕਰੋੜ ਦਾ ਕੰਮ ਸੀਗਾ, ਜਿਹਦੇ 'ਚ ਦਸ ਕਰੋੜ ਇਹਨਾਂ ਨੂੰ ਆਏ, ਤਿੰਨ ਕਰੋੜ ਹਲੇ ਵੀ ਡਾਊਨ ਤੇ ਜਾ ਰਹੇ ਹੈ।
ਡਾਊਨ ਜਾ ਰਹੇ ਹੋ, ਠੀਕ ਹੈ।
ਬਿਲਕੁਲ।
ਕੀ ਕਹੋਗੇ ਤਾਰੀ ਜੀ ਹੁਣ ਆਪਣੇ ਵਾਰਡ ਦੇ ਲੋਕਾਂ ਨੂੰ ਤੁਸੀਂ?
ਇਹਦਾ ਮ- ਆਪਣੀ ਅਮ, ਕਮੇਟੀ ਡਾਊਨ 'ਚ ਜਾ ਰਹੀ ਹੈ। ਘੱਟੋ ਘੱਟ ਹੁਣ ਜਨਰਲ ਰਿਪੇਅਰ ਪੱਚੀ ਲੱਖ ਰੁਪਏ ਰਿਪੇਅਰ ਪਾ ਦੀ, ਜਿਹੜੀ ਪਹਿਲਾਂ ਰਿਪੇਅਰਾਂ ਕੀਤੀਆਂ ਹੋਈਆਂ ਉਹ 'ਚ ਕੋਈ ਪੈਸੇ ਨਹੀਂ ਖਰਚਿਆ ਇਹਨਾਂ ਨੇ।
ਹੂੰ
ਜੋ ਵੀ ਆਪਣੇ ਢੱਕਣ ਢੁੱਕਣ ਲੱਗਦੇ ਆ, ਐਮਸੀ ਆਪਣੇ ਪੱਲਿਓਂ ਪੈਸੇ ਲਵਾ ਲਾ ਕੇ ਢੱਕਣ ਲਵਾ ਰਹੇ ਆ। ਉਰੇ ਤੋਂ ਇਹਨਾਂ ਦੀ ਪੇਮੈਂਟ ਵੀ ਹੋ ਗਈ, ਚੈੱਕ ਵੀ ਕੱਟ ਗਏ, ਸਭ ਕੁਝ ਹੋ ਗਿਆ। ਮੈਂ ਤਾਂ ਕਹਿ ਰਿਹਾ ਇਹਦਾ ਬਾਈ ਡੇਟਾ, ਇਹਦਾ ਰਿਕਾਰਡ ਦੇਖਿਆ ਜਾਵੇ ਵੀ ਰਿਪੇਅਰ ਕਿੱਥੇ ਹੋਈ ਹੈ, ਕਿੱਥੇ ਨਹੀਂ ਹੋਈ।
ਇਹ ਜਾਂਚ ਮੰਗਦੇ ਕਿਸ ਚੀਜ਼ ਦੀ?
ਹਾਂਜੀ, ਹਾਂ ਹਾਂ, ਜੋ ਜਦ ਮੰਗ ਰਹੇ ਆ, ਮੈਂ ਤਾਂ ਪ੍ਰੂਫ ਕਹਿ ਰਿਹਾ, ਮੈਂ ਤਾਂ ਆਈ ਮੀਟਿੰਗ 'ਚ ਕਹਿ ਰਿਹਾ ਇਹ ਵੀ ਕੋਈ ਉਹ ਹੋ ਨਹੀਂ।
ਤੁਸੀਂ ਜਾਂਚ ਮੰਗਦੇ ਕਿਸ ਚੀਜ਼ ਦੀ? ਹੂੰ
ਸਾਡੇ ਵਾਰਡ 'ਚ ਬਾਰਾਂ ਨੰਬਰ ਵਾਰਡ 'ਚ ਸਾਰੇ ਢੱਕਣ ਖੁੱਲੇ ਪਏ ਆ, ਇੱਦਾਂ ਹੀ ਮੌਜੂਦਾ ਪਏ ਆ, ਕੋਈ ਅੱਜ ਤੱਕ ਰਿਪੇਅਰ ਹੀ ਨਹੀਂ ਹੋਈ ਹੈ।
ਹੂੰ
ਕਾਗਜ਼ਾਂ 'ਚ ਇਹਨਾਂ ਸਾਰੀ ਰਿਪੇਅਰ ਕਰਤੀ, ਫੇਰ ਪਾਤੀ ਦੁਬਾਰੇ ਪੱਚੀ ਪੱਚੀ ਲੱਖ ਰੁਪਏ ਦੀ ਰਿਪੇਅਰ।
ਠੀਕ।
ਜੀ,
ਕਿਹੜੇ ਕਿਹੜੇ ਕੰਮ ਪਾਸ ਹੋਏ ਅੱਜ?
ਕੰਮ ਜਿੰਨਾ ਵੀ ਹਾਊਸ ਦਾ ਏਜੰਡਾ ਸੀਗਾ ਉਹ ਪਾਸ ਕਰਤਾ, ਇੱਕ ਬਜਟ ਪਾਸ ਕੀਤਾ, ਬਾਕੀ ਜਿਹੜੇ ਹੋਰ ਮੇਨ ਮੇਨ ਕੰਮ ਸੀਗੇ ਸਾਰਿਆਂ ਦੀ ਸਹਿਮਤੀ ਨਾਲ ਉਹ ਪਾਸ ਕੀਤੇ ਗਏ।
ਕਿੰਨੇ ਕਰੋੜ ਦੇ ਕੰਮ ਪਾਸ ਹੋਏ ਜੀ?
ਤੇਰਾਂ ਕਰੋੜ ਦਾ ਬਜਟ ਪਾਸ ਹੋਇਆ, ਬਜਟ ਦੀ ਮੀਟਿੰਗ ਸੀ ਵੈਸੇ ਅੱਜ।
ਅੱਛਾ, ਆ ਦੂਜਾ ਸਰ, ਅੱਜ ਰੇਹੜੀ ਫੜੀਆਂ ਵਾਸਤੇ ਵੀ ਮਤਾ ਇੱਕ
ਹਾਂਜੀ, ਉਹ ਪਾਤਾ ਜੀ ਵੀ ਰੇਹੜੀ ਜਿਹੜੀ ਪਕੜੀ ਜਾਊਗੀ ਉਹ ਛੱਡੀ ਨਹੀਂ ਜਾਊਗੀ, ਨਾ ਦੁਕਾਨਦਾਰ ਦਾ ਸਮਾਨ ਦਿੱਤਾ ਜਾਊਗਾ। ਜਿਹੜਾ ਕੋਈ ਕਬਾੜ ਉਹਦੇ ਵਿੱਚ ਨਹੀਂ ਪਾਊਗਾ ਉਹਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਜੀ।
ਕੁਝ ਹੰਗਾਮਾ ਵੀ ਹੋਇਆ, ਕੁਝ ਮੀਟਿੰਗ ਛੱਡ ਕੇ ਵੀ ਗਏ ਐਮਸੀ, ਉਹਨਾਂ ਬਾਰੇ ਕਹਿਣਾ?
ਉਹ ਤਾਂ ਚਲੋ ਉਹਨਾਂ ਦੀ ਆਦਤ ਹੈ ਪੁਰਾਣੀ, ਪੁਰਾਣੇ ਮੁੱਦੇ ਜਿਹੜੇ ਕੋਰਟ 'ਚ ਕੇਸ ਚੱਲਦੇ ਆ ਉਹਨਾਂ ਬਾਰੇ ਬਹਿਸ ਕਰੀ ਜਾਂਦੇ ਆ ਇੱਥੇ, ਉਹਨਾਂ ਨਾਲ ਕਮੇਟੀ ਦਾ ਕੋਈ ਮਕਸਦ ਨਹੀਂ ਹੈ।
ਨਾ ਕਮੇਟੀ ਦਾ ਕੋਈ ਲੈ ਕੇ ਦੇਗਾ। ਉਹ ਬਿਨਾਂ ਮਤਲਬ ਤੋਂ ਹੀ ਇੱਥੇ ਆ ਕੇ ਰੌਲਾ ਪਾ ਕੇ ਆਪਣੀ ਸਿਰਫ ਫੋਟੋ ਫੋਟੋ ਤਰਾਉਣ ਦੇ ਚਾਹਵਾਨ ਹੈਗੇ ਆ ਵੀ ਅਖਬਾਰਾਂ 'ਚ ਖਬਰਾਂ ਆਉਣ ਸਾਡੀਆਂ, ਬਸ ਇਹ ਤੋਂ ਵੱਧ ਹੋਰ ਕੁਛ ਨਹੀਂ ਹੈ। ਨਾ ਉਹ
ਕਈ ਐਮਸੀ ਕਹਿ ਰਹੇ ਨੇ ਕਿ ਪੁਰਾਣੇ ਕੰਮ ਸਾਡੇ ਹੋਏ ਨਹੀਂ, ਨਵੇਂ ਜਿਹੜੇ ਏਜੰਡੇ ਲਿਆਏ ਜਾ ਰਹੇ।
ਨਵੇਂ ਏਜੰਡੇ ਦੋ ਸਾਲ ਉਹ ਐਮਸੀ ਹੈ ਜਿਹੜਿਆਂ ਨੇ ਦੋ ਸਾਲ ਪਹਿਲਾਂ ਕੰਮ ਨਹੀਂ ਹੋਣ ਦਿੱਤੇ ਇੱਥੇ। ਇੱਥੇ ਦੋ ਸਾਲ ਢਾਈ ਸਾਲ ਜਦੋਂ ਵੀ ਕੋਈ ਏਜੰਡਾ ਉਹ ਪਾਸ ਨਹੀਂ ਹੋਣ ਦਿੱਤਾ ਮ- ਕੋਈ, ਠੀਕ ਹੈ, ਹਾਊਸ 'ਚ ਕੋਈ ਕੰਮ ਨਹੀਂ ਪਾਸ ਹੋਣ ਦਿੱਤਾ। ਹੁਣ ਚੀਕਾਂ ਮਾਰਦੇ ਆ, ਹੁਣ ਕਹਿੰਦੇ ਸਾਡਾ ਕੰਮ ਕਰਾਓ, ਸਾਡਾ ਕੰਮ ਕਰਾਓ। ਸਾ- ਮੇਰਾ ਫਰਜ਼ ਬਣਦਾ ਜਿਹੜੇ ਐਮਸੀ ਮੇਰੇ ਨਾਲ ਲੱਗੇ ਹੈਗੇ ਆ, ਪਹਿਲਾਂ ਮੈਂ ਉਹਨਾਂ ਦਾ ਕੰਮ ਕਰਾਉਂਗਾ, ਬਾਕੀ ਹੋਰ ਸਾਰੇ ਬਾਕੀਆਂ ਦਾ ਬਾਅਦ ਚ ਕਰਾਉਂਗਾ।
ਕਈ ਐਮਸੀ ਤਾਂ ਕਹਿ ਰਹੇ ਕਿ ਵਿਜੀਲੈਂਸ ਜਾਂਚ ਹੋਣੀ ਚਾਹੀਦੀ, ਬਹੁਤ ਵੱਡੇ ਘਪਲੇ ਹੋਏ ਇਸ 'ਚ।
ਘਪਲਾ ਤਾਂ ਇੱਕ ਵੀ ਦੱਸ ਦੇਵੇ, ਕਮੇਟੀ ਕੋਲ ਪੈਸੇ ਹੀ ਨਹੀਂ ਹੈ।
ਹੂੰ
ਸੱਤ ਮਹੀਨੇ ਬਾਅਦ, ਛੇ ਮਹੀਨੇ ਬਾਅਦ ਚੈੱਕ ਕੱਟਿਆ ਗਿਆ ਠੇਕੇਦਾਰ ਦਾ। ਇੱਕ ਠੇਕੇਦਾਰ ਕੋਲ ਕੰਮ ਹੈਗਾ। ਕੰਮ ਵਾਲਾ ਤਾਂ ਸਰਕਾਰ ਨੇ ਕੋਈ ਸਾਨੂੰ ਪੈਸਾ ਨਹੀਂ ਦਿੱਤਾ, ਸਰਕਾਰ ਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ, ਘਪਲਾ ਕਾਹਦਾ ਹੋਣਾ ਹੈ? ਠੀਕ ਹੈ ਜੀ।
ਅੱਜ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਏਜੰਡੇ ਲੈ ਕੇ ਆਏ ਹੋ ਤੇ ਨਵਾਂ ਕੀ ਕੰਮ ਸ਼ੁਰੂ ਹੋਣਗੇ ਤੇ ਕਿਹੜੇ ਕਿਹੜੇ ਕੰਮਾਂ ਦੇ ਵਿੱਚ ਲੱਗਿਆ ਕਿ ਰੁਕਾਵਟਾਂ ਪਈਆਂ?
ਨਹੀਂ, ਰੁਕਾਵਟਾਂ ਤਾਂ ਕਿਸੇ ਕੰਮ 'ਚ ਨਹੀਂ ਆਣੀਆਂ। ਜਿਹੜੇ ਏਜੰਡਾ ਸੀ ਇਹ 'ਚ ਇੱਕ ਤਾਂ ਸਪੈਸ਼ਲ ਮੀਟਿੰਗ ਸੀਗੀ ਬਜਟ ਦੀ, ਉਹ ਸਰਬਸੰਮਤੀ ਨਾਲ ਪਾਸ ਹੋ ਗਈ।
ਹੂੰ ਹੂੰ
ਬਜਟ ਬੜਾ ਵਧੀਆ ਸੀ ਜਿਹੜਾ ਬਣਾਇਆ ਹੋਇਆ ਸੀ ਪ੍ਰਧਾਨ ਜੀ ਨੇ, ਉਹਦਾ ਸਰਬਸੰਮਤੀ ਨਾਲ ਪਾਸ ਹੋ ਗਿਆ। ਤੇ ਦੂਜਾ ਸੀਗਾ ਜਿਹੜੇ ਕੁਝ ਵਿਕਾਸ ਕਾਰਜ ਸੀਗੇ ਉਹ ਪੈਂਡਿੰਗ ਰੱਖੇ ਨੇ, ਉਹ ਇਸ ਕਰਕੇ ਪੈਂਡਿੰਗ ਰੱਖੇ, ਕਾ- ਕਾਫੀ ਸਾਰੇ ਕੰਮ ਪਹਿਲਾਂ ਪਾਸ ਹੋਏ ਵੇ ਨੇ, ਪਰ ਕਮੇਟੀ ਕੋਲ ਫੰਡ ਹੈ ਨਹੀਂ, ਫੰਡ ਨਾ ਹੋਣੇ ਕਰਕੇ ਕੰਮ ਹੁੰਦੇ ਨਹੀਂ।
ਹੂੰ
ਇਸ ਕਰਕੇ ਆਪਾਂ ਇਹ- ਉਹ ਤਾਂ ਪੈਂਡਿੰਗ ਰੱਖੇ ਨੇ ਵੀ ਪਹਿਲਾਂ ਪੁਰਾਣੇ ਕੰਮ ਸਾਰੇ ਮੁੱਕ ਜਾਣ ਤੇ ਅੱਗੇ ਨੂੰ ਨਵਾਂ ਕੰਮ ਆਪਾਂ ਤਾਂ ਪਾਵਾਂਗੇ।
ਪਰ ਪ੍ਰਧਾਨ ਵੱਲੋਂ ਪ੍ਰਧਾਨ ਵੱਲੋਂ ਕਿਹਾ ਗਿਆ ਕਿ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆ ਰਿਹਾ, ਤਾਂ ਕਰਕੇ ਕੰਮ ਜਿਹੜੇ ਪੈਂਡਿੰਗ ਪਏ।
ਨਹੀਂ, ਜਿਹੜੀ ਅ, ਸਰਕਾਰ ਵੱਲੋਂ ਪੈਸਾ ਨਹੀਂ ਆ ਰਿਹਾ, ਉਹਦਾ ਤਾਂ ਮਤਲਬ ਇਹ ਹੈਗਾ ਵੀ ਜਿਹੜੀ ਸਰਕਾਰ ਹੈ ਇਹ ਆਪ ਆਪਣੇ ਆਪਣੇ ਆਪ ਵਿੱਚ ਇੱਕ ਸਰਕਾਰ ਹੁੰਦੀ ਹੈ।
ਹੂੰ ਹੂੰ ਹੂੰ
ਜਿਹੜੀ ਕਮੇਟੀ ਹੈ ਨਾ, ਆਪਣੇ ਆਪ ਵਿੱਚ ਇੱਕ ਸਰਕਾਰ ਹੈਗੀ ਹੈ ਤੇ ਇਹਦਾ ਪੈਸਾ ਜਿਹੜਾ ਉਹ ਇਸੀ ਸਰਕਾਰ, ਤਾਂ ਹੀ ਇਹਨੂੰ ਲੋਕਲ ਬੋਡੀ ਕਹਿੰਦੇ ਨੇ।
ਹੂੰ
ਲੋਕਲ ਬੋਡੀ ਦਾ ਮਤਲਬ ਇਹੀ ਹੈਗਾ ਵੀ ਆਪਣਾ ਲੋਕਲ ਪੈਸਾ ਇਕੱਠਾ ਕਰਕੇ ਆਪਣਾ ਬੋਡੀ ਚਲਾਣੀ। ਇਹਦੇ ਵਿੱਚ ਸਰਕਾਰ ਦਾ ਕੋਈ ਜ਼ਿਆਦਾ ਰੋਲ ਨਹੀਂ ਹੁੰਦਾ ਹੈਗਾ।
ਹੂੰ
ਸਰਕਾਰ ਦੇ ਜਿਹੜੇ ਪੈਸੇ ਆਉਂਦੇ ਨੇ, ਹੁਣ ਵੀ ਆਉਂਦੇ ਨੇ ਟਿਊਬਵੈੱਲਾਂ ਵਾਸਤੇ ਜਾਂ ਇਹਨਾਂ ਵਾਸਤੇ, ਟਿ- ਸਰਕਾਰੀ ਪੈਸਾ ਦੇ ਰਹੀ ਹੈ ਕਮੇਟੀ ਨੂੰ।
ਪਰ ਕਈ ਐਮਸੀ ਵੱਲੋਂ ਕਿਹਾ ਕਿ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਕਿ ਬਹੁਤ ਵੱਡੇ ਕੰਮਾਂ ਕਾਰਾਂ ਦੇ ਵਿੱਚ ਘਪਲਾ ਹੋਇਆ।
ਬਿਲਕੁਲ ਬਿਲਕੁਲ, ਹਾਂ, ਇਸ ਗੱਲ ਦੇ ਵਿੱਚ ਸਾਰੇ ਸਹਿਮਤ ਨੇ ਤੇ ਪਾਇਆ ਵੀ ਹੈ ਕਿ ਜਿਹੜੇ ਕੁਝ ਢੱਕਣ ਸੀਗੇ ਪੱਚੀ ਲੱਖ ਰੁਪਏ ਦੇ, ਇੱਕ ਨੰਬਰ ਵਾਰਡ ਤੋਂ ਲੈ ਕੇ ਗਿਆਰਾਂ ਨੰਬਰ ਤੱਕ ਸੀਗੇ, ਪੱਚੀ ਲੱਖ ਰੁਪਏ ਦੇ ਬਾਰਾਂ ਤੋਂ ਲੈ ਕੇ ਇੱਕੀ ਨੰਬਰ ਵਾਰਡ ਤੱਕ, ਉਹ ਪੰਜਾਹ ਲੱਖ ਰੁਪਈਆ ਜਿਹੜਾ ਸੀਗਾ ਉਹ ਕਾਗਜ਼ਾਂ ਵਿੱਚ ਤਾਂ ਢੱਕਣ ਲੱਗ ਚੁੱਕੇ ਨੇ, ਪਰ ਗਰਾਊਂਡ ਲੈਵਲ 'ਤੇ ਢੱਕਣ ਲੱਗੇ ਹੁਣੇ ਲੱਖ ਰੁਪਏ ਦੇ ਜ਼ੋਰ ਲਾ ਕੇ।
ਹੂੰ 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 ਹੂੰ
ਤੇ ਉਹਦੀ ਜਾਂਚ ਵਾਸਤੇ ਪਾਇਆ ਹੈਗਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਕਮੇਟੀ ਵੱਲੋਂ ਤੇ ਵਿਜੀਲੈਂਸ ਵੱਲੋਂ, ਤਾਂ ਕਿ ਇਹਦਾ ਪਤਾ ਲੱਗ ਸਕੇ ਵੀ ਇਹ ਕਿਆ ਸੱਚਾਈ ਹੈ, ਕਿਆ ਹਕੀਕਤ।
ਕੀ ਹੋਈ ਹੈ ਹਾਊਸ ਦੀ, ਏਜੰਡੇ ਕੀ ਕੀ ਲੈ ਕੇ ਆਏ ਨੇ, ਕਿੰਨੇ ਪ੍ਰੋਜੈਕਟ ਪਾਸ ਹੋਏ ਨੇ ਤੇ ਕਿਹੜੇ ਕਿਹੜੇ ਕੰਮਾਂ ਵਿੱਚ ਰੁਕਾਵਟ?
ਮੇਨ ਸਾਡਾ ਜਿਹੜੀ ਅੱਜ ਮੀਟਿੰਗ ਸੀ ਜੀ, ਉਹ ਸੀਗੀ ਅ, ਆਪਣਾ ਜਿਹੜਾ ਆਪਣਾ ਐਨੂਅਲ ਬਜਟ ਹੁੰਦਾ, ਉਸ ਦੀ ਸੀਗੀ।
ਹੂੰ
ਐਨੂਅਲ ਬਜਟ ਸਰਬਸੰਮਤੀ ਨਾਲ ਪਾਸ ਹੋ ਗਿਆ ਹੈਗਾ ਜੀ। ਆਪਣਾ ਤੇਰਾਂ ਪੁਆਇੰਟ ਪੰਜ, ਸਾਢੇ ਤੇਰਾਂ ਕਰੋੜ ਦਾ ਬਜਟ ਹੈਗਾ ਤੇ ਪ- ਆਪਣਾ ਹੁਣ ਪੱਚੀ ਦਾ, ਤੇ ਉਹਦੇ 'ਚ ਸਰਬਸੰਮਤੀ ਨਾਲ ਉਹਨੂੰ ਕਲੀਅਰ ਕਰ ਦਿੱਤਾ ਹੈ।
ਹਾਂਜੀ ਹਾਂਜੀ
ਉਸ ਤੋਂ ਇਲਾਵਾ ਕੁਝ ਜਿਹੜੀ ਸੈਕਿੰਡ ਮੀਟਿੰਗ ਸੀਗੀ, ਉਹ ਸਧਾਰਨ ਮੀਟਿੰਗ ਸੀ। ਉਹਦੇ 'ਚ ਕਾਫੀ ਏਜੰਡੇ ਸੀਗੇ, ਜਿਵੇਂ ਕੁਝ ਕੋਰਟ ਕੇਸਿਸ ਨੇ ਤੇ ਕੁਝ ਜਿਹੜੇ ਆਪਣੇ ਡਿਵੈਲਪਮੈਂਟ ਦੇ ਵਰਕ ਸੀਗੇ, ਉਹਨਾਂ 'ਚੋਂ ਕਾਫੀ ਪੈਂਡਿੰਗ ਰੱਖਤੇ ਰਹੇ ਡਿਵੈਲਪਮੈਂਟ ਦੇ ਕੰਮ। ਉਹ ਕਹਿੰਦੇ ਵੀ ਜਿਹੜੇ ਪਿਛਲੇ ਟੈਂਡਰ ਨੇ, ਉਹਨਾਂ ਦੇ ਕੰਮ ਕਰਵਾਏ ਜਾਣ ਪਹਿਲਾਂ। ਤੇ ਕੁਝ ਉਸ ਤੋਂ ਇਲਾਵਾ ਜਨਰਲ ਸੀਗੇ, ਜਿਵੇਂ ਕੋਈ ਜਿਹੜੇ ਲੋਕ ਅ, ਪਲਾਟਾਂ 'ਚ ਕੂੜਾ ਕੂੜਾ ਸੁੱਟ ਦਿੰਦੇ ਨੇ, ਸੜਕਾਂ 'ਤੇ ਕੂੜਾ ਸੁੱਟ ਦਿੰਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ, ਜੁਰਮਾਨਾ।
ਹੂੰ
ਜਿਹੜੀਆਂ ਸੜਕਾਂ 'ਤੇ ਰੇਹੜੀਆਂ ਖੜ੍ਹੀਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ। ਇਸ ਤਰ੍ਹਾਂ ਕੁਝ ਮਤੇ ਜਨਰਲ ਜਿਹੜੇ ਪਾਸ ਹੋਏ ਨੇ।
ਅਤੇ ਕਈ ਐਮਸੀ ਵੱਲੋਂ ਕਿਹਾ ਗਿਆ ਕਿ ਅ, ਜਿਸ ਤਰੀਕੇ ਨਾਲ ਮਤੇ ਪਾਏ ਗਏ ਨੇ ਪਿਛਲੇ ਵਾਰੀ ਵੀ, ਤਾਂ ਉਹਨਾਂ ਦੇ ਵਿੱਚ ਕਾਫੀ ਘਪਲੇ ਸਾਨੂੰ ਨਜ਼ਰ ਆ ਰਹੇ ਨੇ ਕਿ ਜਿਹਦੀ ਅਸੀਂ ਜਾਂਚ ਅਸੀਂ ਮੰਗ ਰਹੇ ਹਾਂ। ਤਾਂ ਇਸ ਦੇ ਵਿੱਚ ਲੱਗਦਾ ਕਿ ਘਪਲਾ ਕੁਛ ਨਾ ਕੁਛ ਠੇਕੇਦਾਰਾਂ ਵੱਲੋਂ?
ਉਹ ਇੱਕ ਇੱਕ ਦੋ ਕੰਮ ਇਹਨਾਂ ਦੇ ਪੁਰਾਣੇ ਹੋਏ ਹੋਏ ਨੇ, ਜਿਹਦੇ ਜਿਹਦੇ ਰਿਗਾਰਡਿੰਗ ਇਹਨਾਂ ਨੂੰ ਇਤਰਾਜ਼ ਹੈਗਾ, ਸਖਤ ਇਤਰਾਜ਼ ਹੈਗਾ।
ਹੂੰ
ਉਹਦੇ ਰਿਗਾਰਡਿੰਗ ਮੈਂ ਨੋਟਿਸ ਲੈ ਲਿਆ ਹੈਗਾ ਤੇ ਉਹਦੀ ਅਗਲੀ ਜਿਹੜੀ ਬਣਦੀ ਢੁਕਵੀਂ ਕਾਰਵਾਈ ਹੈ, ਉਹ ਜ਼ਰੂਰ ਕੀਤੀ ਜਾਵੇਗੀ।
ਹੂੰ ਅੱਛਾ, ਨਵਾਂ ਗਰੋਹ ਚਾਰੇ ਪਾਸੇ ਤੋਂ ਰੇਹੜੀ ਫੜੀਆਂ ਨਾਲ ਘਿਰਿਆ ਹੋਇਆ ਹੈ, ਟ੍ਰੈਫਿਕ ਜਾਮ ਲੱਗਦੇ ਨੇ ਜੀ। ਨਗਰ ਕੌਂਸਲ ਵੱਲੋਂ ਕਦੋਂ ਸ਼ੁਰੂ ਕੀਤੀ ਜਾਵੇਗੀ ਇਹ ਕਾਰਵਾਈ?
ਇਹ ਅੱਜ ਹੀ ਹਾਊਸ ਦੇ ਵਿੱਚ ਇਹੀ ਪ੍ਰਵਾਨ ਹੋਇਆ ਜੀ। ਅਸੀਂ ਇਸ ਜਿਹੜੇ ਹੁਣ ਇਸੇ ਮੰਥ 'ਚ ਵਿਦਇਨ ਪੰਦਰਾਂ ਡੇਜ਼ ਇੱਕ ਸਪੈਸ਼ਲ ਟੀਮ ਬਣਾਵਾਂਗੇ, ਜਿਹਦੇ 'ਚ ਚੰਡੀਗੜ੍ਹ ਪ੍ਰਸ਼ਾਸਨ ਨਾਲ ਸਾਡੀ ਪਹਿਲਾਂ ਹੀ ਗੱਲ ਹੋ ਚੁੱਕੀ ਹੈ।
ਹਾਂਜੀ।
ਜੁਆਇੰਟ ਐਫਰਟ ਸਾਡੇ ਹੋਇਆ ਕਰਨਗੇ। ਜਿਹੜੀਆਂ ਸਾਡੀਆਂ ਸਾਂਝੀਆਂ ਸੜਕਾਂ ਨੇ, ਜਿਹੜੀਆਂ ਸਾਡੀਆਂ ਇੰਡੀਪੈਂਡੈਂਟ ਨਿਆ ਗਾਉਂ ਦੀਆਂ ਰੋਡਸ ਆ, ਉੱਥੇ ਸਾਡੀ ਇੰਡੀਪੈਂਡੈਂਟ ਟੀਮ ਕੰਮ ਕਰੇਗਾ।
ਹੂੰ ਕੋਈ ਅਲੱਗ ਤੋਂ ਜਗ੍ਹਾ ਕੱਟ ਕੇ ਦਿੱਤੀ ਜਾਵੇਗੀ ਜਾਂ ਫਿਰ ਕਿਸ ਤਰ੍ਹਾਂ?
ਪਾੜਨ ਦੁਬਾਰਾ ਬੋਲਿਓ।
ਮਾਂ ਅਲੱਗ ਤੋਂ ਜਗ੍ਹਾ ਕੱਟ ਕੇ ਦਿੱਤੀ ਜਾਵੇਗੀ ਰੇਹੜੀ ਫੜੀ ਵਾਲੇ ਨੂੰ ਜਾਂ ਕਿਸ ਤਰ੍ਹਾਂ?
ਨਹੀਂ, ਦੇਖੋ, ਅ, ਸਾਡੇ ਕੋਲ ਇਹੋ ਜਿਹੀ ਕੋਈ ਸਪੇਸ ਨਹੀਂ ਹੈ ਅਲੱਗ ਤੋਂ ਕੱਟ ਕੇ ਦੇਣ ਵਾਲੀ, ਮੈਂ ਐਵੇਂ ਝੂਠ ਕਹਾਂ। ਬਟ ਇਹ ਹੈ ਵੀ ਸੜਕਾਂ ਤੇ ਖੜ੍ਹ ਕੇ ਤਾਂ ਵੇਚਣ ਦਾ ਅਧਿਕਾਰ ਇਹਨਾਂ ਦਾ ਵੈਸੇ ਵੀ ਨਹੀਂ ਨਾ ਹੈਗਾ ਜੀ।
ਦੁਕਾਨਦਾਰਾਂ ਵੱਲੋਂ ਸਮਾਨ ਵੀ ਰੱਖਿਆ ਹੋਇਆ ਜੀ ਆਪਣੀ ਦੁਕਾਨਾਂ ਤੋਂ ਬਾਹਰ ਉਹਨਾਂ
ਉਹ ਉਹ ਅਸੀਂ ਬੇਨਤੀ ਕਰਾਂਗੇ ਤੁਹਾਡੇ ਮ- ਮਾਧਿਅਮ ਰਾਹੀਂ ਵੀ ਪਲੀਜ਼ ਆਪਣੇ ਦੁਕਾਨਾਂ ਦੇ ਅੰਦਰ ਸਮਾਨ ਰੱਖੋ। ਜੇ ਕੋਈ ਤੁਹਾਡਾ ਜਿੰਨਾ ਕੁ ਲੋੜੀਂਦਾ ਹੈ ਤੁਹਾਨੂੰ, ਉਨਾ ਕੁ ਡਿਸਪਲੇ ਕਰੋ, ਬਾਹਰ ਨਾ ਵਧੋ, ਤਾਂ ਜੋ ਉਹਦੇ ਨਾਲ ਲੋਕਾਂ ਦੇ ਟ੍ਰੈਫਿਕ ਦੇ ਵਿੱਚ ਕੋਈ ਉਲੰਘਣਾ ਨਾ ਪਵੇ।
ਠੀਕ ਹੈ।